ਮੈਂ ਵੀ ਦੱਸਣ ਨੂੰ ਇਹੀ ਫੋਨ ਲਾਇਆ ਵਾ ਵੀ ਖਾਣ ਪੀਣ ਚ ਅੰਮੀ ਜੀ ਕੋਈ ਕਮੀ ਨਾ ਰੱਖਿਓ।
ਹਾਂ।
ਦੱਸ ਦਿੰਨੀ ਆ, ਪਤਾ ਨਾ ਗੱਲ ਕੀ ਆ, ਇਹਨਾਂ ਦਾ ਰਹਿਣ ਸਹਿਣ ਬੜਾ ਵਧੀਆ ਵਾ।
ਰੁਪਿੰਦਰ, ਲਵਲੀ ਨੇ ਪੱਗ ਹੋਰ ਬੰਨੀ ਆ, ਤੂੰ ਸੂਟ ਹੋਰ ਪਾਇਆ ਵਾ, ਕੀ ਗੱਲ?
ਹਾਂਜੀ। ਉਹ ਦੀਦੀ, ਅੱਜ ਕੱਲ ਕੌਣ ਵੇਖਣ ਦਿਆ ਵਾ।
ਲੈ ਪੈਸੇ ਥੋੜੇ ਜਿਹੇ।
ਦੀਦੀ, ਆ ਇੰਨੇ ਪੈਸੇ ਕੀ ਕਰਨੇ ਸੀ ਮੈਂ?
ਨਹੀਂ, ਲੋੜ ਪੈ ਜਾਂਦੀ ਫਿਰ ਕੀ ਆ।
ਥੋੜੇ ਕਰ ਦੋ।
ਨਹੀਂ ਨਹੀਂ, ਕੋਈ ਗੱਲ ਨਹੀਂ, ਰੱਖ।
ਹੂੰ, ਕਿੱਡੇ ਮੈਨੂੰ ਪੈਸੇ ਦੇ ਕੇ ਗਈ ਆ, ਸਿਆਣੀ ਬਣਨ ਆਈ ਹੋਣੀ ਹੈ ਨਾ ਵੀ ਮੈਂ ਪੈਸੇ ਦੇ ਕੇ ਆਉਣੀ ਆ। ਚੱਲ ਕੋਈ ਨਹੀਂ, ਕਿੰਨਾ ਕੁ ਚਿਰ ਮੈਂ ਤੇਰੇ ਕੋਲ ਲੈਣੇ ਆ, ਮੁੜ ਕੇ ਇਹੋ ਪੈਸੇ ਨਾ ਤੂੰ ਮੇਰੇ ਕੋਲ ਮੰਗਿਆ ਕਰਨੇ ਆ।
ਜੋਬਨ ਤੇ ਜੋਤ ਕਿੱਥੇ ਆ? ਉਹਨਾਂ ਨੂੰ ਡਾਲਾਂ ਕੰਮ ਕਰਨ।
ਉਹਨਾਂ ਨੇ ਕਿੱਥੇ ਮੇਰੇ ਨਾਲ ਕੰਮ ਕਰਾਉਣਾ ਵਾ? ਉਹਨਾਂ ਨੂੰ ਕੱਲ ਦਾ ਦੱਸਿਆ ਤਾਂ ਹੈਗਾ ਵਾ। ਜੇ ਉਹਨਾਂ ਨੂੰ ਫਿਕਰ ਹੋਵੇ ਵੀ ਸਾਡੇ ਭੈਣ ਭਣਵਈਏ ਨੇ ਆਉਣਾ ਵਾ, ਆਪ ਗਾੜੀ ਲਾ ਕੇ ਕੰਮ ਕਰਨ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਵੇ ਆਵਾਜ਼ਾਂ ਤੈਨੂੰ ਮੈਂ ਕੀ ਮਾਰਨੀਆਂ, ਤੂੰ ਤਾਂ ਉਹਨਾਂ ਦੇ ਸਿਰ ਤੇ ਚੜ ਕੇ ਬੈਠਾ ਵਾ। ਮੇਰੀ ਗੱਲ ਸੁਣ, ਟੁੱਕ ਟੁੱਕ ਕੇ ਲਾਗੇ ਨਾ ਬਹਿ।